ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਸਭ ਤੋਂ ਵੱਧ ਆਪਾਂ ਨੂੰ ਜਿਹੜੇ ਆਰਡਰ ਆਉਂਦੇ ਨੇਗੇ, ਫੁਲਕਾਰੀ ਦੇ ਆਉਂਦੇ ਨੇਗੇ। ਜੇ ਤੁਸੀਂ ਵੀ ਕੋਈ ਵੀ ਫੁਲਕਾਰੀ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਬਾਗ ਫੁਲਕਾਰੀ, ਬਾਗ ਵਾਲੀਆਂ ਸ਼ਰਟਾਂ ਜਾਂ ਫੁਲਕਾਰੀ ਸੂਟ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਤੇ ਜਿੱਦਾਂ ਇਹ ਪ੍ਰਿੰਟ ਸੂਟ ਨੇਗੇ, ਇਹ ਵੀ ਤੁਸੀਂ ਲੈ ਸਕਦੇ ਹੋਗੇ। ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਜੋ ਵੀ ਤੁਹਾਡੀ ਚੋਇਸ ਹੈਗੀ, ਉੱਦਾਂ ਤੁਸੀਂ ਆਪਣੀ ਔਨ ਡਿਮਾਂਡ ਤੇ ਰੈਡੀ ਕਰਵਾ ਸਕਦੇ ਹੋਗੇ। ਅੱਜ ਅਸੀਂ ਜਿਹੜੇ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂਗੇ, ਇਹ ਹੈਗੇ ਨੇਗੇ ਕਾਟਨ ਦੇ ਤੇ ਇਹਦੇ ਤੇ ਕੋਈ ਲਾਈਨਿੰਗ ਨਹੀਂ ਲੱਗਦੀ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ। ਜੇ ਤੁਸੀਂ ਇਹ ਸੂਟ ਮੰਗਵਾਉਣਾ ਚਾਹੁੰਦੇ ਹੋਗੇ ਤਾਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ। WhatsApp number ਆਪਣਾ ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਉੱਥੇ ਜਾ ਕੇ ਤੁਸੀਂ ਆਪਾਂ ਨੂੰ ਆਪਣਾ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਪੁੱਛ ਕੇ ਤਾਂ ਆਪਣਾ ਤੁਸੀਂ ਰਖਵਾ ਸਕਦੇ ਹੋਗੇ। ਤੇ ਇਹ ਆਪਾਂ ਦੁਬਾਰਾ ਮੰਗਾਏ ਨੇਗੇ। ਇਹਦੇ ਨਾਲ ਦੇ ਆਪਣੇ ਸੂਟ ਪਹਿਲਾਂ ਬਹੁਤ ਬਹੁਤ ਸਾਰੇ ਸੇਲ ਹੋ ਗਏ। ਇਹ ਔਨ ਡਿਮਾਂਡ ਆਪਾਂ ਦੁਬਾਰੇ ਫੇਰ ਮੰਗਾਏ ਨੇਗੇ। ਦੇਖੋ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ। ਵਿਦਆਊਟ ਲਾਈਨਿੰਗ ਇਹ ਸਟਿਚ ਹੋਊਗਾ। ਸਟਿਚਿੰਗ ਅਵੇਲੇਬਲ ਹੈਗੀ ਆ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ, ਨਹੀਂ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਐਵੇਂ ਵੀ ਮੰਗਵਾ ਸਕਦੇ ਹੋਗੇ। ਤੁਸੀਂ ਘਰ ਬੈਠੇ ਆਨਲਾਈਨ ਆਪਣਾ ਆਰਡਰ ਕਰ ਸਕਦੇ ਹੋਗੇ, ਬੁਕਿੰਗ ਆਪਣੀ। ਤੇ ਕੈਸ਼ ਔਨ ਡਿਲੀਵਰੀ ਨਹੀਂ ਅਵੇਲੇਬਲ ਹੈਗੀ, ਆਨਲਾਈਨ ਪੇਮੈਂਟ ਅਵੇਲੇਬਲ ਹੈਗੀ। ਦੇਖੋ, ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ। ਜੇ ਕੋਈ ਰੀਸੇਲਰ ਹੈਗਾ, ਕੰਮ ਕਰਨਾ ਚਾਹੁੰਦਾ ਹੈਗਾ, ਉਹ ਵੀ ਆਪਾਂ ਨੂੰ ਮੈਸੇਜ ਕਰ ਸਕਦਾ ਹੈਗਾ, ਉਹ ਵੀ ਆਪਣੇ ਕੋਲੋਂ ਸਟਾਕ ਲੈ ਸਕਦਾ। ਕੋਈ ਵੀ ਭੈਣ ਹਨਾ ਅੱਗੇ ਵਧਣਾ ਚਾਹੁੰਦੀ ਹੈਗੀ, ਕੰਮ ਕਰਨਾ ਚਾਹੁੰਦੀ ਹੈ, ਤਾਂ ਆਪਣੇ ਕੋਲੋਂ ਸਟਾਕ ਲੈ ਸਕਦੀ ਹੈ, ਅਵੇਲੇਬਲ ਹੈਗਾ ਗਾ, ਆਪਾਂ ਦੇ ਦਿੰਦੇ ਆਂਗੇ। ਇਹਦੇ ਨਾਲ ਹੈਗੀ ਆ ਪਲੇਨ ਬਾਟਮ। ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ ਵਰਕ ਵੀ ਕਰਵਾ ਸਕਦੇ ਹੋਗੇ, ਪਰ ਆਪਣਾ ਕੱਪੜੇ ਦਾ ਕੋਈ ਵੀ ਲਾਂਭਾ ਨਹੀਂ ਆਉਂਦਾ ਹੈਗਾ, ਨਾ ਸ਼ਰਿੰਕ ਹੋਵੇ ਨਾ ਸ਼ਨੇ। ਬਸ ਇਹਨੂੰ ਜਦੋਂ ਸਟਿਚ ਕਰਵਾਓਗੇ, ਇਹਨੂੰ ਮਤਲਬ ਪਹਿਲਾਂ ਵਾਸ਼ ਕਰ ਲਿਓ, ਫਿਰ ਸਟਿਚ ਕਰਵਾਇਓ, ਕਿਉਂਕਿ ਜਿੰਨਾ ਸੂਟ ਸ਼ਰਿੰਕ ਹੋਣਾ ਹੁੰਦਾ ਉਹ ਹੋ ਜਾਂਦਾ ਹੁੰਦਾ, ਫਿਰ ਮਤਲਬ ਦੁਬਾਰਾ ਨਹੀਂ ਹੁੰਦਾ ਹੈਗਾ, ਤੁਹਾਡੀ ਫਿਟਿੰਗ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਅਸੀਂ ਵੀ ਸੂਟ ਜੇ ਕੋਈ ਵੀ ਸਟਿਚ ਕਰਵਾਉਣਾ ਤਾਂ ਵਾਸ਼ ਕਰਕੇ ਕਰਵਾਉਂਦੇ ਆਂਗੇ। ਪਲੱਸ ਇਹਦੇ ਨਾਲ ਹੈਗੇ ਨੇ ਪਿਓਰ ਕੋਟੇ ਦੇ ਦੁਪੱਟੇ। ਖੁੱਲੇ ਡੁੱਲੇ ਦੁਪੱਟੇ ਨੇਗੇ 2.5 ਮੀਟਰ ਦੇ, 44 ਇੰਚ ਪਣਾ ਹੈਗਾ ਇਹਨਾਂ ਦਾ। ਲੈਸ ਦੀ ਆਪਾਂ ਕੋਈ ਫਿਨਿਸ਼ਿੰਗ ਨਹੀਂ ਦਿੱਤੀ ਹੈਗੀ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ, ਜੇ ਤੁਸੀਂ ਕਹੋਗੇ ਮੈਸੇਜ ਕਰਕੇ ਵੀ ਹਾਂ ਸਾਨੂੰ ਲੈਸ ਦੀ ਫਿਨਿਸ਼ਿੰਗ ਕਰਕੇ ਦੇਵੋ, ਉਹਦੇ ਐਕਸਟਰਾ ਚਾਰਜਿਸ ਹੋਣਗੇ, ਤਾਂ ਤੁਸੀਂ ਕਰਵਾ ਸਕਦੇ ਹੋਗੇ। ਜੇ ਤੁਸੀਂ ਇੱਦਾਂ ਹੀ ਲੈਣਾ ਤਾਂ ਇੱਦਾਂ ਵੀ ਲੈ ਸਕਦੇ ਹੋ, ਪੀਕੋ ਵਗੈਰਾ ਕਰਵਾ ਕੇ। ਠੀਕ ਹੈ ਜੀ। ਇਹਦੇ ਨਾਲ ਦੇ ਆਪਣੇ ਕੋਲੇ ਸਿਰਫ 3 ਸੂਟ ਅਵੇਲੇਬਲ ਨੇਗੇ। ਜੇ ਕੋਈ ਵੀ ਲੈਣਾ ਚਾਹੁੰਦਾ ਗਾ ਤਾਂ ਆਪਣਾ ਫਾਸਟਲੀ ਆਰਡਰ ਰਖਵਾ ਸਕਦਾ। ਸੈਕਿੰਡ ਕਲਰ ਇਹਦੇ ਵਿੱਚ ਹੈਗਾ ਗਾ ਪਰਪਲ।
ਟੀਸਟਾ ਦਾ ਸਟੱਫ ਹੈਗਾ, ਟੀਸਟਾ ਬ੍ਰਾਂਡ ਦਾ, ਤੇ ਪਲੱਸ ਦੁਪੱਟੇ ਨੇਗੇ। ਥੋੜ੍ਹਾ ਜਿਹਾ ਆਪਣਾ ਸਟੱਫ ਕੋਸਟਲੀ ਜ਼ਰੂਰ ਹੁੰਦਾ ਹੈਗਾ, ਕਿਉਂਕਿ ਆਪਾਂ ਪਿੱਛੋਂ ਹੀ ਆਪਾਂ ਨੂੰ ਕੋਸਟਲੀ ਹੀ ਲੈਂਦੇ ਆਂਗੇ ਸਟੱਫ, ਕਿਉਂਕਿ ਉਹ 'ਚ ਕੋਈ ਲਾਂਭਾ ਨਹੀਂ ਹੁੰਦਾ। ਜੇ ਆਪਾਂ ਸਸਤਾ ਕੱਪੜਾ ਲਵਾਂਗੇ, ਕੱਲ੍ਹ ਨੂੰ ਤੁਸੀਂ ਕਹੋਗੇ ਲਫ ਗਿਆ, ਸ਼ਰਿੰਕ ਹੋ ਗਿਆ, ਹਨਾ, ਤੇ ਉਹ ਉਦੋਂ ਪਹਿਲਾਂ ਚੀਜ਼ ਆਪਾਂ ਵਧੀਆ ਹੀ ਚੀਜ਼ ਦਈਏ। ਬਾਕੀ ਜਿਹੜੇ ਆਪਣੇ ਨਾਲ ਜੁੜੀਆਂ ਹੋਈਆਂ ਭੈਣਾਂ ਨੇ, ਉਹ ਸਾਰੀਆਂ ਵਧੀਆ ਹੀ ਲੈਂਦੀਆਂ ਨੇਗੀਆਂ। ਤੇ ਇਹ ਹੈਗਾ ਗਾ ਪਰਪਲ ਕਲਰ। ਇਹਨੂੰ ਤੁਸੀਂ ਲੈਸਿਸ ਦਾ ਡਿਜ਼ਾਈਨ ਦੇ ਕੇ ਬਹੁਤ ਸੋਹਣੀ ਇਹਦੀ ਮਤਲਬ ਸਟਿਚਿੰਗ ਕਰਵਾ ਸਕਦੇ ਹੋਗੇ। ਇਹਦੇ ਨਾਲ ਹੈਗਾ ਜੀ ਪਲੇਨ ਬਾਟਮ। ਬਾਟਮ ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ, ਤੇ ਨਹੀਂ ਇੱਦਾਂ ਵੀ ਮੰਗਵਾ ਸਕਦੇ ਹੋ। ਪਲੱਸ ਇਹਦੇ ਨਾਲ ਹੈਗਾ ਕੋਟੇ ਦਾ ਦੁਪੱਟਾ, ਫੋਰ ਸਾਈਡ ਬਾਰਡਰ ਹੈਗਾ ਦੁਪੱਟੇ ਦੇ। ਦੇਖੋ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਇਹਦਾ, ਬਹੁਤ ਖੁੱਲੇ ਡੁੱਲੇ ਦੁਪੱਟੇ ਨੇਗੇ। ਗਰਮੀਆਂ ਦੇ ਵਿੱਚ ਤੁਸੀਂ ਜਿੱਦਾਂ ਮਰਜ਼ੀ ਪਹਿਨ ਲਓ, ਬਹੁਤ ਸੋਬਰ ਜਿਹੀਆਂ ਆਈਟਮਾਂ ਨੇਗੀਆਂ ਇਹ, ਬਹੁਤ ਮਤਲਬ ਸੋਹਣੀਆਂ ਲੱਗਦੀਆਂ ਨੇ ਪਾਈਆਂ ਹੋਈਆਂ। ਦੇਖੋ ਜੀ, ਥਰਡ ਕਲਰ ਇਹਦੇ ਵਿੱਚ ਹੈਗਾ ਗਾ ਇਹ ਵਾਲਾ ਮਜੈਂਟਾ। ਤੇ ਪਲੱਸ ਹੈਗੇ ਪਲੇਨ ਬਾਟਮ ਇਹਦੇ ਨਾਲ, ਤੇ ਨਾਲ ਹੈਗਾ ਦੁਪੱਟਾ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਭੇਜ ਸਕਦੇ ਹੋ ਤੇ then ਆਪਣੀ ਪੇਮੈਂਟ ਕਰਕੇ ਤੇ ਆਪਣਾ ਸੂਟ ਰਖਵਾ ਸਕਦੇ ਹੋਗੇ, ਤੇ ਨਾਲ ਦੀ ਨਾਲ ਤੁਸੀਂ ਆਪਣਾ ਐਡਰੈਸ ਸੈਂਡ ਕਰ ਦਿਓ ਤੇ ਆਪਾਂ ਕੋਰੀਅਰ ਵੀ ਤੁਹਾਡਾ ਨਾਲ ਦੀ ਨਾਲ ਕਰ ਦਾਂਗੇ। ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਸ਼ਹਿਰ ਦੇ ਵਿੱਚ ਕਰਨਾ ਤਾਂ ਸ਼ਹਿਰ ਦੇ ਵਿੱਚ ਵੀ ਅਸੀਂ ਕੋਰੀਅਰ ਸਾਡਾ ਅਵੇਲੇਬਲ ਜਾਂਦਾ ਹੈਗਾ, ਤੇ ਪਿੰਡ ਦੇ ਵਿੱਚੋਂ ਤੇ ਪਿੰਡ ਦੇ ਵਿੱਚ ਵੀ ਤੁਹਾਡੇ ਘਰ ਤੱਕ ਪਹੁੰਚੂਗਾ। ਜਿੱਦਾਂ ਵੀ ਤੁਸੀਂ ਡਿਲੀਵਰੀ ਕਰਾਉਣੀ ਆ, ਉੱਦਾਂ ਸਾਨੂੰ ਤੁਸੀਂ ਨੀਚੇ ਮੈਂਸ਼ਨ ਕਰ ਸਕਦੇ ਹੋਗੇ। ਤੇ ਆਪਾਂ ਇੰਸਟਾਗ੍ਰਾਮ ਤੇ ਆਪਣਾ ਪੇਜ ਹੈ Goodlookreepsboutique ਦੇ ਨਾਮ ਤੇ, ਉੱਤੇ ਜਾ ਕੇ ਪੇਜ ਨੂੰ ਮੇਰੇ ਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ। ਤੇ ਉੱਤੇ ਜਾ ਕੇ ਵੀ ਤੁਸੀਂ ਮਤਲਬ ਦੇਖ ਸਕਦੇ ਹੋ, ਆਪਾਂ ਛੋਟੀਆਂ ਰੀਲਾਂ ਬਣਾ ਕੇ ਪਾਈਆਂ ਹੁੰਦੀਆਂ ਨੇ ਪ੍ਰਿੰਟ ਸੂਟ ਵਗੈਰਾ ਦੀਆਂ, ਉਹ ਵੀ ਚੈੱਕ ਕਰ ਸਕਦੇ ਹੋਗੇ। ਇਹ ਮੈਂ ਸੂਟ ਵੀਅਰ ਕੀਤਾ ਹੋਇਆ ਹੈਗਾ, ਉਹਦੇ ਨਾਲ ਦੇ ਸੂਟ ਨੇਗੇ। ਬਸ ਆਪਣੇ ਕੋਲ ਦੋ ਸੂਟ ਅਵੇਲੇਬਲ ਰਹਿ ਗਏ, ਆਪਾਂ ਤੋਂ ਨਹੀਂ ਵੀਡੀਓ ਬਣਦੀ ਹੈਗੀ, ਕਈ ਵਾਰ ਵੀਡੀਓ ਸਕਿਪ ਹੋ ਜਾਂਦੀ ਹੈਗੀ। ਦੇਖੋ, ਨਾਲ ਹੈਗੇ ਆ ਪਲੇਨ ਸ਼ਿਮਰ ਦੀ ਬਾਟਮ, ਹਾਂ ਟਿਸ਼ੂ ਦੀ ਹੈਗੀ, ਟਿਸ਼ੂ ਸ਼ਿਮਰ ਦੇ ਵਿੱਚ ਹੈ। ਤੇ ਇਹ ਹੈਗਾ ਗਾ ਦੂਜਾ ਕਲਰ। ਵਿਦਆਊਟ ਇਹ ਦੁਪੱਟੇ ਨੇਗੇ। ਦੁਪੱਟਾ ਕਹੋਗੇ ਤਾਂ ਆਪਾਂ ਲਗਵਾਵਾਂਗੇ, ਜੇ ਨਹੀਂ ਕਹੋਗੇ ਤਾਂ ਆਪਾਂ ਨਹੀਂ ਲਗਾਵਾਂਗੇ। ਠੀਕ ਹੈ ਜੀ।
ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਕ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ, ਜੇ ਆਪਾਂ ਐਗਜੀਬਿਸ਼ਨ ਲਗਾਉਣੀ ਹੋਵੇ, ਕੋਈ ਵੀ ਤੁਹਾਡੇ ਪਲੇਸ ਵੀ ਵਧੀਆ ਹੁੰਦੀ ਆ ਹਨਾ, ਤੇ ਆਪਾਂ ਕਿੱਥੇ ਐਗਜੀਬਿਸ਼ਨ ਲਗਵਾ ਸਕਦੇ ਆਂਗੇ, ਮਤਲਬ ਲਗਾ ਸਕਦੇ ਆਂਗੇ, ਤੁਸੀਂ ਜ਼ਰੂਰ ਦੱਸਿਓ। ਫਿਰ ਆਪਾਂ ਇੱਕ ਐਗਜੀਬਿਸ਼ਨ ਕੋਈ ਵੀ ਸਾਨੂੰ ਤੁਹਾਡਾ ਸ਼ਹਿਰ ਠੀਕ ਲੱਗੂਗਾ, ਆਪਾਂ ਉੱਥੇ ਜ਼ਰੂਰ ਐਗਜੀਬਿਸ਼ਨ ਲਗਾ ਕੇ ਜਾਵਾਂਗੇ। ਉਮੀਦ ਕਰਦੇ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਇੰਸਟਾਗ੍ਰਾਮ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।